Pind kale ke vlog 'ਚ ਬਹੁਤ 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 ਤਹਿ ਦਿਲੋਂ ਧੰਨਵਾਦ ਜੀ ਤੁਹਾਡਾ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਵੀਡੀਓ ਜਾਕਟਾਂ ਦੀ। ਦੋ ਜਾਕਟਾਂ ਬਣ ਕੇ ਆਪਣੇ ਕੋਲੇ ਰੈਡੀ ਆ। ਇਹਨਾਂ 'ਚ ਕੋਈ ਪਸੰਦ ਹੋਈ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਆਪਦੇ ਆਰਡਰ ਬੁੱਕ ਕਰਵਾਇਓ। ਤੁਹਾਨੂੰ ਪਤਾ ਵੀ ਨੰਬਰ ਆਪਾਂ ਸਕਰੀਨ ਦੇ ਨੀਚੇ ਹੀ ਦਿੰਦੇ ਹੁੰਦੇ ਆ। ਤੇ ਇਹਨਾਂ ਦਾ ਰੇਟ ਰਹੂਗਾ ਜੀ, ਦੋਨਾਂ ਦਾ ਅਲੱਗ-ਅਲੱਗ ਰਹੂਗਾ, ਤੁਹਾਨੂੰ ਦੱਸਦੇ ਹਾਂ। ਇੱਕ ਵਾਈਟ ਕਲਰ ਦੀ ਆ, ਇੱਕ ਕਰੀਮ ਕਲਰ ਦੀ ਆ। ਤੇ ਤੁਹਾਨੂੰ ਦਿਖਾਉਣੇ ਆ ਜੀ। ਅੱਜ ਤੱਕ ਹੁਣ ਸਾਡੇ ਤਾਂ ਲਾਈਟ ਅੱਜ 16 ਤਰੀਕ ਆ, 16 ਤਰੀਕ ਤੋਂ ਕੱਟਣ ਲੱਗ ਗਏ। ਇੰਨੀ ਜ਼ਿਆਦਾ ਗਰਮੀ ਲੱਗੀ ਜਾਂਦੀ ਹੈ ਨਾ, ਆਈਂ ਜਾਣੀ ਹੋਇਆ ਪਿਆ ਗਾ ਵੀ ਉਹਨਾਂ ਨੇ ਹਜੇ ਬਹਿੰਦੇ ਤਾਂ ਪੱਖੇ ਹੇਠਾਂ ਹੀ ਆ, ਵੀ ਏਸੀ 'ਚ ਤਾਂ ਦਿਨੇ ਨਹੀਂ ਹਜੇ ਬਹਿਣ ਲੱਗੇ, ਤੇ ਫਿਰ ਵੀ ਆਈਂ ਵੀ ਹੋਈ ਜਾਂਦਾ ਵੀ ਖਾਨੀ ਅੱਜ ਗਰਮੀ ਜ਼ਿਆਦਾ ਲੱਗੀ ਜਾਂਦੀ ਆ। ਨਹੀਂ, ਗਰਮੀ ਵੈਸੇ ਥੋੜ੍ਹੀ ਵਧਣ ਵੀ ਜ਼ਿਆਦਾ ਲੱਗ ਗਈ ਤੇ ਅੱਜ ਤੋਂ ਬਸ ਲਾਈਟ ਕੱਟਣ ਲੱਗ ਗਏ, ਪਤਾ ਨਹੀਂ ਕਿੰਨੇ ਦਿਨ ਹਜੇ ਕੱਟਣਗੇ। ਚਲੋ ਕੋਈ ਗੱਲ ਨਹੀਂ, ਹਜੇ ਲਾਈਟ ਕੱਟਣ ਜਿੰਨਾ ਚਿਰ ਹਜੇ ਆਪਾਂ ਕਣਕ ਦਾ, ਤੂੜੀ ਦਾ ਆਪਣਾ ਸੀਜ਼ਨ ਹਜੇ ਚੱਲਦਾ ਹੈਗਾ, ਜ਼ਰੂਰ ਕੱਟਣ, ਹਜੇ ਤਾਂ ਨਾ ਹੀ ਲਾਉਣ ਲਾਈਟ। ਚਲੋ ਕੋਈ ਨਾ, ਆਪਾਂ ਤਾਂ ਫਿਰ ਇਨਵਰਟਰ ਹੈਗੇ, ਸਰੀ ਜਾਂਦਾ ਵਾ। ਤੇ ਲਓ ਜੀ, ਤੁਹਾਨੂੰ ਦਿਖਾਉਣੇ ਆਪਾਂ ਜਾਕਟਾਂ, ਇਹਨਾਂ 'ਚ ਕੋਈ ਪਸੰਦ ਹੋਵੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ ਦੇਖੋ, ਲਓ ਜੀ ਪਹਿਲਾਂ ਤੁਸੀਂ ਦੇਖੋ। ਹਾਏ ਹਾਏ। ਲਓ ਜੀ ਦੇਖੋ, ਇਹ ਹਜੇ ਧਾਗੇ ਨਹੀਂ ਕੱਟੇ ਹੈਗੇ, ਧਾਗੇ ਆਪਾਂ ਬਾਅਦ ਚ ਕੱਟਾਂਗੇ। ਦੇਖੋ ਜੀ, ਬਹੁਤ ਹੀ ਵਧੀਆ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈਗਾ। ਲਓ ਜੀ ਦੇਖੋ, ਹਜੇ ਧਾਗੇ ਨਹੀਂ ਕੱਟੇ ਹੈਗੇ, ਵੀਡੀਓ ਆਪਾਂ ਪਹਿਲਾਂ ਬਣਾਉਣ ਲੱਗ ਗਏ। ਲਓ ਜੀ ਦੇਖੋ, ਇਹਦਾ ਰੇਟ ਰਹੂਗਾ 700 ਰੁਪਈਆ। ਦੇਖੋ ਜੀ ਤੁਸੀਂ, ਦੇਖੋ ਜੀ, ਇਸ ਤਰ੍ਹਾਂ ਇਹ ਬਣੀ ਹੋਈ ਆ। ਅੱਡ ਬੁਣ ਕੇ ਆਪਾਂ ਸਾਈਡ ਤੇ ਅੱਡ ਇਹ ਲਾਇਆ ਹੋਇਆ ਮੋਢਾ। ਦੇਖੋ ਜੀ, ਇੱਧਰਲੀ ਸਾਈਡ ਤੇ ਵੀ। ਲਓ ਜੀ ਦੇਖਿਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਆ। ਦੇਖੋ ਜੀ, ਤੁਹਾਨੂੰ ਜ਼ਰੂਰਤ ਹੋਵੇ ਤੁਸੀਂ ਸਕਰੀਨਸ਼ਾਟ ਲੈ ਸਕਦੇ ਆ।
ਦੱਸਿਓ ਜੀ। ਇਹਦਾ ਰੇਟ ਰਹੂਗਾ 700 ਰੁਪਈਆ। ਆਪਦਾ ਆਰਡਰ ਬੁੱਕ ਕਰਵਾ ਸਕਦੇ ਆ ਜੀ ਜਿਨ੍ਹਾਂ ਭੈਣਾਂ ਨੂੰ ਜ਼ਰੂਰਤ ਆ। ਲਓ ਜੀ, ਦੇਖੋ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਆ। 700 ਰੇਟ ਰਹੂਗਾ। ਇੱਕ ਆ ਕਰੀਮ ਕਲਰ ਦੀ, ਦੇਖਿਓ ਜੀ। ਇਹਦਾ ਰੇਟ ਰਹੂਗਾ ਜੀ 800 ਰੁਪਈਆ। ਦੇਖੋ, ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। 800 ਰੁਪਈਆ ਰੇਟ ਰਹੂਗਾ ਜੀ। ਦੇਖੋ ਜੀ, ਲਓ ਜੀ, ਦੇਖੋ ਜੀ, ਬਹੁਤ ਹੀ ਸੋਹਣੇ ਬਟਨ ਲੱਗੇ ਹੋਏ ਆ। ਖੁੱਲੀਆਂ ਡੁੱਲੀਆਂ ਆਪਾਂ ਜੇਬਾਂ ਲਾਈਆਂ ਹੋਈਆਂ, ਖੁੱਲੇ ਡੁੱਲੇ ਆਪਾਂ ਮੋਢੇ ਆਏ ਬਣੇ ਹੋਏ ਆ। ਦੇਖੋ ਜੀ, 800, 8 ਇਹਦਾ 800 ਰੁਪਈਆ ਇਹਦਾ ਰੇਟ ਰਹੂਗਾ। 800 ਰੇਟ ਰਹੂਗਾ, 700, 800 ਰੁਪਈਆ ਰੇਟ ਰਹੂਗਾ। ਲਓ ਜੀ, ਦੇਖੋ, ਜੇ ਕਿਸੇ ਨੂੰ ਜ਼ਰੂਰਤ ਹੈ, ਮੇਰੀ ਭੈਣ ਨੂੰ ਸਕਰੀਨਸ਼ਾਟ ਲੈ ਕੇ ਇਹ ਤੁਸੀਂ ਮੰਗਵਾ ਸਕਦੇ ਆ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਇਹ ਭੈਣ ਦਾ ਬਣਵਾਈ ਸੀਗੀ ਮੈਂ ਇੱਥੋਂ ਤੇ ਮੈਨੂੰ ਹੁਣ ਪਰ ਨੰਬਰ ਨਹੀਂ ਹੋ ਸਕਦਾ, ਉਹਨਾਂ ਕੋਲ ਵੀਡੀਓ ਮੇਰੀ ਨਹੀਂ ਪਹੁੰਚੀ ਤੇ ਮੇਰੇ ਕੋਲ ਨੰਬਰ ਵੀ ਲਿਖਿਆ ਨਹੀਂ ਹੈਗਾ। ਮੈਨੂੰ WhatsApp 'ਚ ਵੀ ਨਹੀਂ ਮਿਲਿਆ ਉਹਨਾਂ ਦਾ ਨੰਬਰ। ਮੈਂ ਉਹਨਾਂ ਨੂੰ ਸਮਾਨ ਵੀ ਕੋਰੀਅਰ ਕਰਵਾਇਆ ਤੇ ਮਿਲ ਨਹੀਂ ਰਿਹਾ ਹੈਗਾ ਮੈਨੂੰ ਨੰਬਰ ਉਹਨਾਂ ਦਾ। ਤੇ ਉਹ ਭੈਣ ਵੀ ਵੀਡੀਓ ਵੇਖਦੇ ਆ ਤੇ ਇਹ ਭੈਣ ਦੀ ਪਈ ਕਰੀਮ ਕਲਰ ਦੀ ਬਣੀ ਪਈ ਆ। ਜੇ ਭੈਣ ਕੋਲੇ ਨਾ ਵੀ ਵੀਡੀਓ ਪਹੁੰਚੀ, ਤੁਹਾਨੂੰ ਕਿਸੇ ਨੂੰ ਜ਼ਰੂਰਤ ਹੋਵੇ, ਤੁਸੀਂ 800 ਦੀ ਵੀ ਆਪਣਾ ਆਰਡਰ ਬੁੱਕ ਕਰਵਾ ਸਕਦੇ, ਮੰਗਵਾ ਸਕਦੇ ਆ। ਦੇਖੋ ਜੀ, ਬਹੁਤ ਹੀ ਵਧੀਆ ਖੁੱਲੀਆਂ ਡੁੱਲੀਆਂ ਜੇਬਾਂ ਲਾਈਆਂ ਹੋਈਆਂ ਸੀ ਆਰਡਰ ਤੇ। ਤੇ ਚਲੋ ਜੀ, ਜਿਹਦੇ ਕਰਮਾਂ 'ਚ ਹੋਈ ਉਹਦੇ ਕੋਲੇ ਜਾਓ ਪਹੁੰਚੂਗੀ ਇਹ। ਲਓ ਜੀ, ਦੱਸਿਓ ਜੇ ਕਿਸੇ ਨੂੰ ਜ਼ਰੂਰਤ ਹੋਵੇ। ਕਰੀਮ ਕਲਰ ਵਾ, ਬਹੁਤ ਸੋਹਣਾ ਕਰੀਮ ਕਲਰ ਦੀ ਬਣੀ ਹੋਈ ਹੈ। ਲਓ ਜੀ, ਇੱਕ ਹੈਗੀ ਵਾਈਟ ਕਲਰ ਦੀ, ਇਹਦਾ 700 ਰੇਟ ਰਹੂਗਾ। ਜ਼ਰੂਰਤ ਹੋਵੇ ਤੁਸੀਂ ਵੀ ਜ਼ਰੂਰ ਮੰਗਵਾਇਓ। ਦੱਸਿਓ ਜੀ। ਇਸ ਤਰ੍ਹਾਂ ਮੋਢੇ ਬਣੇ ਹੋਏ ਆ। ਲਓ ਜੀ, ਅੱਜ ਆਪਣੇ ਕੋਲ ਦੋ ਜਾਕਟਾਂ ਬਣ ਕੇ ਰੈਡੀ ਪਈਆਂ ਸੀਗੀਆਂ। ਮੈਂ ਕਿਹਾ ਚਲੋ ਮੈਂ ਦਿਖਾਵਾਂ, ਇਹਨਾਂ 'ਚ ਤੁਹਾਨੂੰ ਕੋਈ ਜ਼ਰੂਰਤ ਹੋਵੇ ਤੁਸੀਂ ਮੰਗਵਾ ਸਕਦੇ ਆ।
700 ਰੇਟ ਰਹੂਗਾ ਜੀ ਇਹਦਾ। ਪਿਓਰ ਵਾਈਟ ਚਿੱਟੇ ਕਲਰ ਦੀ ਬਣੀ ਹੋਈ ਆ। ਹੁਣ ਧਾਗੇ ਕੱਟ ਕੱਟ ਕਰਨੇ ਆਪਾਂ। ਲਓ ਜੀ, ਚਲੋ ਜੀ, ਵੀਡੀਓ ਤਾਂ ਆਪਾਂ ਕਰਨ ਲੱਗੇ ਐਂਡ। ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਚਲੋ ਜੀ, ਠੀਕ ਆ ਜੀ, ਵੀਡੀਓ ਤਾਂ ਐਂਡ ਕਰਦੇ ਹਾਂ। ਤੇ ਹੁਣ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਆਪਣੇ ਲਾਈਟ ਜਾਣ ਲੱਗ ਗਈ, ਗਰਮੀ ਬਹੁਤ ਵਧੀ ਪਈ ਆ। ਤੇ ਮੈਂ ਤਾਂ ਹੀ ਪਾਣੀ ਵੀ ਕੋਲ ਹੀ ਰੱਖਿਆ ਸੀ ਲਿਆ ਕੇ। ਵੈਸੇ ਪਾਣੀ ਤਾਂ ਵੈਸੇ ਪਹਿਲਾਂ ਪਿਆ ਸੀ, ਮੈਂ ਰੱਖਿਆ ਸੀਗਾ। ਫਿਰ ਮੈਂ ਕਿਹਾ ਚਲੋ ਜੀ, 4 ਵੱਜਣ ਵਾਲੇ ਆ, ਤੇ ਮੈਂ ਕਿਹਾ ਵੀ ਵੀਡੀਓ ਲੇਟ ਹੋਈ ਜਾਂਦੀ, ਪਹਿਲਾਂ ਮੈਂ ਵੀਡੀਓ ਪਾ ਦੇਵਾਂ। ਚਲੋ ਜੀ, ਠੀਕ ਆ। ਦੱਸਿਓ ਜੀ ਜੇ ਇਹਨਾਂ 'ਚ ਦੋਨਾਂ 'ਚ ਕੋਈ ਪਸੰਦ ਹੋਵੇ ਤੁਹਾਡੇ, ਤੁਸੀਂ ਮੰਗਵਾ ਸਕਦੇ ਆ। ਦੇਖੋ ਜੀ, ਇਹ ਕਰੀਮ ਕਲਰ ਦੀ, ਇਹ ਵਾਈਟ ਕਲਰ ਦੀ। ਇਹਦਾ 700 ਰੇਟ ਰਹੂਗਾ, ਇਹਦਾ 800 ਰੁਪਈਆ ਰੇਟ ਰਹੂਗਾ। ਇਹ ਭੈਣ ਦੀ ਆਰਡਰ ਦੀ ਆਪਾਂ ਬਣਾਈ ਸੀਗੀ। ਜੇ ਤਾਂ ਉਹਨਾਂ ਕੋਲ ਵੀਡੀਓ ਪਹੁੰਚ ਗਈ ਤੇ ਭੈਣ ਤੁਹਾਡੀ ਜਾਕਟ ਬਣ ਕੇ ਰੈਡੀ ਆ, ਤੁਸੀਂ ਮੰਗਾ ਸਕਦੇ ਆ। ਤੇ ਹੁਣ ਮੈਨੂੰ ਇਹ ਵੀ ਨਹੀਂ ਪਤਾ ਭੈਣ ਪਟਿਆਲੇ ਤੋਂ ਦੱਸਦੇ ਸੀ, ਕਿੱਥੋਂ ਦੱਸਦੇ ਸੀਗੇ। ਨਾਲੇ ਆਪਾਂ ਸਮਾਨ ਵੀ ਪਹਿਲਾਂ ਵੀ ਘੱਲਿਆ ਉਹਨਾਂ ਨੂੰ, ਤੇ ਉਦੋਂ ਮੈਨੂੰ ਉਹਨਾਂ ਨੇ ਆਰਡਰ ਦਿੱਤਾ। ਭੈਣ ਕਹਿੰਦੀ ਜੇ ਤੁਸੀਂ ਫ੍ਰੀ ਹੋਏ ਨਾ, ਤੇ ਕਹਿੰਦੀ ਮੇਰੀ ਕਰੀਮ ਕਲਰ ਦੀ ਮੈਨੂੰ ਜਾਕਟ ਬੁਣ ਕੇ ਦਿਓ। ਤੇ ਭੈਣ ਕੋਲੇ ਜਾ ਕੇ ਵੀਡੀਓ ਪਹੁੰਚੀ ਨਹੀਂ। ਮੈਂ ਤਾਂ ਹੀ ਕਿਹਾ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਰੱਖ ਕੇ ਕੀ ਕਰਨੀ ਹੈ। ਜੇ ਉਹਨਾਂ ਕੋਲ ਨਹੀਂ ਵੀਡੀਓ ਪਹੁੰਚੀ ਤੇ ਜੇ ਕਿਸੇ ਕਿਸੇ ਮੇਰੀ ਭੈਣ ਨੂੰ ਹੋਰ ਜ਼ਰੂਰਤ ਆ ਤਾਂ ਤੁਸੀਂ ਮੰਗਵਾ ਸਕਦੇ ਆ, ਕਿਉਂਕਿ ਆਪਣਾ ਤਾਂ ਕੰਮ ਚੱਲੀ ਜਾਣਾ ਗਾ। ਲਓ ਜੀ, ਠੀਕ ਆ, ਵੀਡੀਓ ਆਪਾਂ ਐਂਡ ਕਰਦੇ ਹਾਂ। ਚਲੋ ਜੀ, ਬਹੁਤ ਧੰਨਵਾਦ ਆਪਣਾ ਜੁੜਨ ਦਾ।